ਅੱਜ ਅੰਤਰਰਾਸ਼ਟਰੀ ਯੋਗ ਦਿਵਸ ਸ੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਸ੍ਰੀ ਅਨੰਦਪੁਰ ਸਾਹਿਬ ਵਿਖੇ ਤੇਈ ਪੰਜਾਬ ਬਟਾਲੀਅਨ ਐਨਸੀਸੀ ਰੂਪਨਗਰ ਅਤੇ ਅਲੱਗ-ਅਲੱਗ ਸੰਸਥਾਵਾਂ ਅਤੇ ਮਹਿਕਮਿਆਂ ਵੱਲੋਂ ਮਨਾਇਆ ਗਿਆ, ਜਿੱਥੇ ਵਿਅਕਤੀਆਂ ਨੂੰ ਹਰ ਰੋਜ਼ ਆਪਣੀ ਜ਼ਿੰਦਗੀ ਵਿੱਚ ਯੋਗ ਨੂੰ ਅਪਣਾਉਣ ਦੀ ਗੱਲ ਕੀਤੀ ਗਈ ਹੈ, ਯੋਗ ਨੂੰ ਅਪਣਾਉਣ ਦੇ ਨਾਲ ਰੋਗ ਤੋਂ ਮੁਕਤ ਹੋਣ ਦੀ ਗੱਲ ਕੀਤੀ ਗਈ ਹੈ, ਉੱਥੇ ਹੀ ਇਹ ਵੀ ਅਪੀਲ ਕੀਤੀ ਗਈ ਕਿ ਇੱਕ ਰੁੱਖ ਸੌ ਸੁੱਖ, ਹਰ ਇਨਸਾਨ ਨੂੰ ਆਪਣੇ ਜੀਵਨ ਵਿੱਚ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਹਨ ਤਾਂ ਕਿ ਅਸੀਂ ਆਪਣੇ ਪਰਿਆਵਰਨ ਨੂੰ ਬਚਾ ਸਕੀਏ। ਔਰ ਦੂਜੇ ਪਾਸੇ ਆਏ ਹੋਏ ਵਿਅਕਤੀਆਂ ਵੱਲੋਂ ਸਿੰਗਲ ਯੂਜ਼ ਪਲਾਸਟਿਕ ਨੂੰ ਨਾ ਵਰਤਣ ਦੀ ਅਪੀਲ ਵੀ ਕੀਤੀ ਗਈ ਤਾਂ ਕਿ ਅਸੀਂ ਆਪਣੇ ਵਾਤਾਵਰਨ ਨੂੰ ਸਾਫ਼ ਅਤੇ ਸ਼ੁੱਧ ਬਣਾ ਸਕੀਏ।
ਬੱਚਿਆਂ ਨੂੰ ਬਹੁਤ ਵਧੀਆ ਸਿੱਖਿਆ। ਅੱਜ ਦਾ ਜਿਹੜਾ ਯੰਗ ਜਨਰੇਸ਼ਨ ਹੈ, ਉਸ ਨੂੰ ਇੱਕ ਹੈਲਥ ਦੀ ਬਹੁਤ ਲੋੜ ਹੈ। Health is wealth. ਤੇ ਜਦ ਸਾਡੇ ਕੋਲ ਅੱਛਾ ਸਰੀਰ ਹੋਏਗਾ, ਸਿਹਤ ਤੰਦਰੁਸਤ ਸਿਹਤ ਹੋਏਗੀ, ਤਾਂ ਹੀ ਆਪਾਂ ਆਪਣੇ ਦੇਸ਼ ਲਈ, ਆਪਣੇ ਪਰਿਵਾਰ ਲਈ ਤੇ ਆਪਣੇ ਲਈ ਕੰਮ ਕਰ ਸਕਦੇ ਹਾਂ। ਤੇ ਇੱਕ ਸਰ ਨੇ ਇੱਕ ਮੈਸੇਜ ਹੋਰ ਦਿਆ ਕਿ ਸਾਨੂੰ ਰੁੱਖ ਵੀ ਲਾਉਣਾ ਚਾਹੀਦਾ ਹੈ। ਤੇ ਮੇਰੀ ਵੀ ਅਪੀਲ ਹੈ ਕਿ ਰੁੱਖ ਵੀ ਲਾਓ ਤੇ ਘੱਟੋ ਘੱਟ ਪਲਾਸਟਿਕ ਦੀ ਵਰਤੋਂ ਕਰੋ, ਜਿਹਦੇ ਨਾਲ ਦੇਸ਼ 'ਚ ਆਪਣੇ ਪੋਲਿਊਸ਼ਨ ਹੈ ਉਹ ਘੱਟ ਸਕੇ ਤੇ ਆਪਾਂ ਹਰਾ ਭਰਾ ਇੱਕ ਵਾਤਾਵਰਨ 'ਚ ਜੀ ਸਕੀਏ।
ਯੋਗ ਅੱਜ ਅੰਤਰਰਾਸ਼ਟਰੀ ਯੋਗ ਦਿਵਸ ਜਿਹੜਾ ਪੂਰੇ ਵਰਲਡ ਦੇ ਵਿੱਚ ਮਨਾਇਆ ਜਾ ਰਿਹਾ ਹੈ, ਤੇ ਅੱਜ ਸਾਡੇ ਕਾਲਜ ਦੇ ਵਿੱਚ ਵੀ ਵੱਖ-ਵੱਖ ਸਕੂਲਾਂ ਤੇ ਕਾਲਜਾਂ ਦੇ ਬੱਚਿਆਂ ਨੇ ਸ਼ਮੂਲੀਅਤ ਕੀਤੀ, ਜਿਹਦੇ ਵਿੱਚ ਐਨਐਸਐਸ ਦੇ ਬੱਚੇ ਸੀ, ਐਨਸੀਸੀ ਦੇ ਬੱਚੇ ਸੀ, ਪਲੱਸ ਰੈੱਡ ਕਰਾਸ ਦੇ ਬੱਚੇ ਸੀ ਤੇ ਸਾਡੇ ਫਿਜ਼ੀਕਲ ਐਜੂਕੇਸ਼ਨ ਡਿਪਾਰਟਮੈਂਟ ਦੇ ਬੱਚੇ ਸੀ। ਤੇ ਯੋਗ ਦੇ ਨਾਲ ਕੀ ਹੈ ਕਿ ਸਾਡਾ ਇੱਕ ਤਾਂ ਸਰੀਰ ਤੰਦਰੁਸਤ ਰਹਿੰਦਾ ਹੈ, ਮਾਨਸਿਕਤਾ ਸਾਡੀ ਠੀਕ ਰਹਿੰਦੀ ਹੈ। ਅੱਜ ਦੇ ਸਮੇਂ ਦੀ ਇਹ ਨੈਸੈਸਿਟੀ ਬਣ ਗਈ ਹੈ, ਕਿਉਂਕਿ ਸਮਾਜ ਦੇ ਵਿੱਚ ਹਰ ਇੱਕ ਵਿਅਕਤੀ ਜਿਹੜਾ ਰੋਗਾਂ ਦੇ ਨਾਲ ਪੀੜਤ ਹੈ। ਹਰ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਨੇ ਇੱਥੇ ਸਾਡੇ ਦੇਸ਼ ਦੇ ਵਿੱਚ ਜਿਹੜੀਆਂ ਨੇ ਚੱਲ ਰਹੀਆਂ ਨੇ, ਤੇ ਇਹਨਾਂ ਤੋਂ ਬਚਣ ਲਈ ਸਭ ਤੋਂ ਉੱਤਮ ਉਪਾਅ ਇਹੀ ਹੈ ਕਿ ਆਪਾਂ ਯੋਗ ਦੇ ਨਾਲ ਜੁੜਾਂਗੇ, ਯੋਗਿਕ ਐਕਸਰਸਾਈਜ਼ ਕਰਾਂ ਕਰਾਂਗੇ, ਪ੍ਰਾਣਾਯਾਮ ਐਕਸਰਸਾਈਜ਼ ਕਰਾਂਗੇ। ਜੇ ਆਪਾਂ ਯੋਗ ਜਾਂ ਪ੍ਰਾਣਾਯਾਮ ਦੇ ਕਰਨ ਦੇ ਇੰਟਰਸਟਡ ਨਹੀਂ ਆ, ਤਾਂ ਘੱਟੋ ਘੱਟ ਸਾਨੂੰ ਗਰਾਊਂਡ ਦੇ ਵਿੱਚ ਜ਼ਰੂਰ ਜਾਣਾ ਚਾਹੀਦਾ, ਰਨਿੰਗ ਕਰਨੀ ਚਾਹੀਦੀ ਹੈ। ਪਰ ਯੋਗ ਦੇ ਨਾਲ ਸਾਡੇ each and every part of the body exercise ਹੁੰਦਾ ਹੈ, ਮਾਨਸਿਕਤਾ ਸਾਡੀ ਸ਼ੁੱਧ ਹੁੰਦੀ ਹੈ, ਮਨ ਦੇ ਵਿਚਾਰ ਸ਼ੁੱਧ ਹੁੰਦੇ ਨੇ ਤੇ ਸਾਡਾ ਸਰੀਰ, ਇੰਟਰਨਲ ਜਿਹੜੇ ਆਰਗਨ ਨੇ ਸਾਡੇ, ਆਂਤਰਿਕ ਆਰਗਨ ਜਿਹੜੇ ਨੇ ਸਾਡੇ, ਉਹ ਮਜ਼ਬੂਤ ਹੁੰਦੇ ਨੇ। ਬਾਈ ਐਕਸਰਸਾਈਜ਼ ਦਾ ਜਿਮ ਜਾਂਦੇ ਨੇ, ਗਰਾਊਂਡ ਜਾਂਦੇ ਨੇ, ਇਹਦੇ ਨਾਲ ਸਾਡੇ ਜਿਹੜੇ ਨੇ ਬਾਹੀ ਮਸਲ ਡਿਵੈਲਪ ਹੁੰਦੇ ਨੇ। ਲੇਕਿਨ ਯੋਗ ਕਰਨ ਦੇ ਨਾਲ ਸਾਡਾ ਇੰਟਰਨਲ ਸਿਸਟਮ, ਸਾਡੀ ਰੈਜ਼ਿਸਟੈਂਸ ਪਾਵਰ, ਸਾਡੀ ਜਿਹੜੀ ਐਫੀਸ਼ੀਐਂਸੀ ਆਫ ਦਾ ਵਰਕ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇੰਪਰੂਵ ਹੁੰਦੀਆਂ ਨੇ। ਤਾਂ ਮੈਂ ਤਾਂ ਇੱਕ ਇਹੀ ਸੰਦੇਸ਼ ਜਿਹੜਾ ਸਾਰੇ ਬੱਚਿਆਂ ਨੂੰ ਵੀ ਤੇ ਸਾਰੇ ਲੋਕਾਂ ਨੂੰ ਦੇਣਾ ਚਾਹਾਂਗਾ ਕਿ ਯੋਗ ਨੂੰ ਅਪ- ਅਪਣਾਓ ਤੇ ਰੋਗ ਨੂੰ ਭਗਾਓ ਤੇ ਇੱਕ ਰੁੱਖ ਜ਼ਰੂਰ ਲਗਾਓ।
ਅੱਜ ਅਸੀਂ ਤੇਈ ਪੰਜਾਬ ਬਟਾਲੀਅਨ ਐਨਸੀਸੀ ਰੂਪਨਗਰ ਦੇ ਬੈਨਰ ਦੇ ਥੱਲੇ ਸ਼੍ਰੀ ਅਨੰਦਪੁਰ ਸਾਹਿਬ ਦੇ ਖਾਲਸਾ ਕਾਲਜ ਦੇ ਵਿੱਚ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ, ਜਿਸ ਦੇ ਵਿੱਚ ਅਲੱਗ-ਅਲੱਗ ਸੰਸਥਾਵਾਂ ਦੇ ਐਨਸੀਸੀ ਕੈਡਿਟਸ ਔਰ ਅਲੱਗ-ਅਲੱਗ ਵਿਭਾਗਾਂ ਦੇ ਅਧਿਕਾਰੀਗਣ, ਐਸਡੀਐਮ ਸਰਦਾਰ ਰਾਜਪਾਲ ਸਿੰਘ ਸੇਖੋਂ ਔਰ ਤਹਿਸੀਲਦਾਰ ਸਾਹਿਬ ਸ਼੍ਰੀ ਸੰਦੀਪ ਕੁਮਾਰ ਜੀ ਖੁਦ ਇੱਥੇ ਮੌਜੂਦ ਰਹੇ ਔਰ ਖਾਲਸਾ ਕਾਲਜ ਦੇ ਪ੍ਰੋਫੈਸਰ ਅਸ਼ੋਕ ਕੁਮਾਰ ਜੀ ਨੇ ਬਹੁਤ ਅੱਛੇ ਤਰੀਕੇ ਦੇ ਨਾਲ ਸਾਰੇ ਵਿਆਯਾਮ, ਸਾਰੀਆਂ ਐਕਸਰਸਾਈਜ਼ ਜਿਹੜੀਆਂ ਉਹ ਕੈਡਿਟਸ ਨੂੰ ਕਰਾਈਆਂ। ਸੋ ਅੱਜ ਦੇ ਇਸ ਮੌਕੇ ਦੇ ਉੱਤੇ ਮੈਂ ਅਪੀਲ ਇਹੀ ਕਰਨਾ ਚਾਹਾਂਗਾ ਕਿ ਸਾਨੂੰ ਸਾਰਿਆਂ ਨੂੰ ਤੰਦਰੁਸਤ ਰਹਿਣ ਦੇ ਲਈ ਯੋਗ ਦੇ ਨਾਲ ਜਾਂ ਹੋਰ ਕਿਸੇ ਵੀ ਐਕਸਰਸਾਈਜ਼ ਦੇ ਨਾਲ ਜੁੜਨਾ ਚਾਹੀਦਾ ਔਰ ਇਸ ਦੇ ਨਾਲ ਨਾਲ ਆਪਣੇ ਵਾਤਾਵਰਨ ਨੂੰ ਬਚਾਉਣ ਦੇ ਲਈ ਵੀ ਜਿਹੜਾ ਹੈ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ। ਘੱਟੋ ਘੱਟ ਇੱਕ ਦਰਖਤ ਅਸੀਂ ਜ਼ਰੂਰ ਲਗਾਈਏ ਔਰ ਉਸ ਦੇ ਨਾਲ ਨਾਲ ਆਪਣੇ ਵਾਤਾਵਰਨ ਨੂੰ ਬਚਾਉਣ ਦੇ ਲਈ ਜਿੱਥੇ ਰੁੱਖ ਲਗਾਉਣੇ ਆ, ਉਹਨਾਂ ਦਾ ਪਾਲਣ ਪੋਸ਼ਣ ਵੀ ਕਰੀਏ ਔਰ ਵਾਤਾਵਰਨ ਨੂੰ ਬਚਾਉਣ ਦੇ ਲਈ ਵਿਸ਼ੇਸ਼ ਉਪਰਾਲੇ ਕਰਨ ਦੀ ਜ਼ਰੂਰਤ ਹੈ। ਸੋ ਅੱਜ ਅੰਤਰਰਾਸ਼ਟਰੀ ਯੋਗ ਦਿਵਸ ਦੇ ਉੱਤੇ ਮੈਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ।